ਇਹ ਦੇਖੋ ਜੀ, ਮੇਨ ਰੋਡ ਹੈ ਤੇ ਅੱਗੇ ਰੋਡ ਹੀ ਨਹੀਂਗਾ।
ਜੀਤੂ ਅਸੀਂ ਇਹੋ ਪਿੰਡ ਥਾਣੀ ਆਏ ਆ।
ਆਹ ਮਾਈ ਗੋਡ।
ਇਹ ਇਹ ਚੀਜ਼ਾਂ ਵੇਖੀਆਂ ਜੀ ਭਾਈ।
ਵੀ ਦੇਖੋ, ਹਲੇ ਤੱਕ ਵੀ ਪੰਦਰਾਂ ਦਿਨਾਂ ਬਾਅਦ ਵੀ ਇੱਥੇ ਪਾਣੀ ਇੰਨਾ
ਉਹ ਪੂਰਾ ਪੂਰੀ
ਜਿਹੜੇ ਪਿੰਡ ਆਪਾਂ ਜਾ ਰਹੇ ਸੀਗੇ, ਉਹਦਾ ਰਾਹ ਹੈਗਾ ਜੀ ਇਹ।
ਜੀ।
ਹਾਂ, ਰਾਹ ਹੈਗਾ ਉਹਦਾ, ਪਰ ਪਾਣੀ।
ਪੂਰਾ ਮੋਟਰਸਾਈਕਲ ਇੱਥੇ ਸੜਕ ਦੀ ਉੱਚੀ ਗਈ ਆ ਇਹ।
ਹੂੰ।
ਉਸ ਤੋਂ ਬਾਅਦ
ਹੁਣ ਇਹ ਸਮਝ ਨਹੀਂ ਆਉਂਦਾ ਵੀ ਇਧਰੋਂ ਜਾਈਏ ਕਿ ਨਾ ਜਾਈਏ। ਵੈਸੇ ਤਾਂ ਬਾਈਕ ਵਾਲੇ ਆ ਰਹੇ ਹੈ, ਬਟ ਫਿਰ ਵੀ ਰਿਸਕੀ ਆ ਕੰਮ।
ਕਾਰ ਭਾਜੀ ਬਿਲਕੁਲ ਹੀ ਉਲਟੀ ਹੋ ਗਈ ਸੀ।
ਨਹੀਂ, ਉਹ ਲੈ ਗਿਆ, ਉੱਚੀ ਕਾਰ ਹੈਗੀ ਹੈ, ਇਨੋਵਾ ਹੀ ਹੈਗੀ ਆ।
ਹਾਂ, ਉੱਚੀ ਸੀਗੀ ਯਾਰ।
ਭਾਜੀ ਜਾ ਜਾਊਗੀ ਕਿ
ਆ
ਉਹ ਵੀ ਗਲਤ ਕਰਦੇ ਪਏ ਆ, ਉਹ
ਨਹੀਂ?
ਗਿਆ ਗਿਆ ਹੀ ਹੋ ਗਿਆ ਹੀ ਹੋ ਗਿਆ ਹੀ ਹੋ ਗਿਆ।
ਦੇਖੋ ਮੋਟਰਸਾਈਕਲ ਵਾਲੇ ਵੀ ਗਲਤ ਕਰਦੇ ਪਏ।
ਅੰਦਰ ਭਰ ਜੂ ਪਾਣੀ?
ਨਹੀਂ ਨਹੀਂ, ਦੋ ਫੁੱਟ ਆ।
ਕੀ ਕਹਿੰਦੇ ਆ?
ਨਹੀਂ, ਇਹ ਹੈਗਾ ਕੰਮ ਦੇ।
ਨਹੀਂ, ਇਹ ਬੜੀ ਦੂਰ ਤੱਕ ਅਜੇ।
ਕਾਫੀ ਲੰਬਾ ਹੈ।
ਇੱਧਰ ਘੱਟ ਆ।
ਨਹੀਂ, ਪਾਣੀ ਜ਼ਿਆਦਾ ਦੂਰ ਤੱਕ ਆ।
ਕੁਝ ਨਹੀਂ ਹੁੰਦਾ, ਲੈ ਉਹ ਬਾਬੇ ਦਾ ਸ਼ਹੀਦਾਂ ਵਾਲਿਆ
ਨਹੀਂ,
ਨਹੀਂ ਨਹੀਂ, ਨਿਕਲ ਜਾਣਾ।
ਨਾਂ।
ਰਹਿਣ ਦੋ, ਰਹਿਣ ਦੋ।
ਉਹ ਕੁਛ ਨਹੀਂ ਹੁੰਦਾ, ਬਾਬੇ ਸ਼ਹੀਦਾਂ ਨਾਂ ਲਓ ਤੁਸੀਂ।
ਕੋਈ ਪਾਤੀ ਹੈ ਗੱਡੀ ਇਹਦੇ ਚ ਇੱਧਰ ਇੱਧਰ
ਜੈ ਹੋ, ਜੈ ਹੋ ਵਾਹਿਗੁਰੂ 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 ਵਾਹਿਗੁਰੂ।
ਜੈ ਹੋ ਬਾਬਾ ਸ਼ਹੀਦਾਂ ਦਾ ਧਿਆਨ ਰੱਖੀ ਬਾਬਾ।
ਗੱਡੀ ਨੱਪ ਕੇ ਰੱਖੋ ਫਿਰ ਰੇਸ ਪਹਿਲੇ ਗੇਅਰ।
ਨਹੀਂ ਨਹੀਂ ਨਹੀਂ, ਨੱਪੜੀ ਨਹੀਂ ਆ, ਨੱਪੜੀ ਨਹੀਂ
ਹਾਂ,
ਥੋੜੀ ਇੱਧਰ ਨੂੰ
ਇੱਧਰ।
ਭਾਜੀ, ਕੋਈ ਖੱਡਾ ਆ ਸਕਦਾ ਨਾ ਅੱਗੇ, ਪਤਾ ਨਹੀਂ ਨਾ ਹੈਗਾ।
ਹਾਂ,
ਬੰਨ ਰ ਬੰਨ।
ਸਲੋ ਰੱਖਣੀ ਸਪੀਡ।
ਗੋਡ, ਸਾਡੀ ਗੱਡੀ ਦੇਖੋ ਵਾਹਿਗੁਰੂ।
ਭਾਈ, ਇਹ ਬੈਕ ਟਰਾਲੀ ਦੇ ਸਾਈਡ ਤੇ ਰੱਖੋ, ਟਰਾਲੀ ਦੇ।
ਓ ਵਾਹ, ਬੋਨਟ ਦੇ ਬਿਲਕੁਲ ਕੋਲ ਆ ਪਾਣੀ।
ਆਏ ਗੱਡੀ ਸਾਡੀ ਇੱਥੇ ਹੀ ਪਾਣੀ ਉਹ ਬੜਾ ਕੇ ਧਿਆਨ ਨਾਲ ਯਾਰ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਅਜੇ ਪਹਿਲੇ ਗੇਅਰ ਪਾ ਕੇ ਰੇਸ ਨੱਪ ਕੇ ਰੱਖਣਾ, ਰੇਸ ਨਾ ਛੱਡਣਾ,
ਬਹੁਤ ਬਹੁਤ ਬੁਰੇ ਹਾਲ ਨਾਲ ਕਰਦੇ ਆ।
ਹੂੰ ਹੂੰ
ਵੀ ਪਾਣੀ ਦਾ ਟਾਇਰ
ਇਹਦੇ ਸਪੋਰਟ
ਕਿਉਂਕਿ ਰੇਸ ਜੇ
ਇੰਜਨ ਥੋੜਾ।
ਪਾ ਲਓ ਪਾਣਾ ਦਾ, ਸਪੋਰਟ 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 ਪਾ ਲਓ ਪਾਣਾ ਦਾ
ਛੱਡੀ ਨਾ ਫਿਰ ਮੁਸ਼ਕਲ ਹੁੰਦੀ ਹੈ।
ਉਹੀ ਪਾਇਆ ਮੈਂ, ਸਪੋਰਟ ਹੀ ਪਾਈ ਹੈ।
ਵਾਪਸੀ ਵੀ ਭਾਜੀ ਉਹ।
ਨਹੀਂ ਨਹੀਂ, ਦੂਸਰਾ ਵਾ।
ਥੋੜੀ ਇੱਧਰ ਨੂੰ।
ਓਹੋ, ਜੈ ਹੋ ਬ- ਮਹਾਰਾਜ ਦੀ।
ਜੈ ਹੋ ਜੀ ਭੋਲੇਨਾਥ, kirpa karo ਮੇਰੇ ਬਾਬਾ।
ਦੇਖੋ ਜੀ, ਅਸੀਂ ਅੱਜ ਪਾਮ ਗਾਰਡਨ ਵੈਲਫੇਅਰ ਸੁਸਾਇਟੀ ਵਾਲੇ ਆਏ ਆ ਜੀ ਤੇ ਹਾਲਾਤ ਦੇਖਣ।
ਪਾਣੀ ਦੇ ਪੂਰਾ ਸਮੁੰਦਰ ਬਣਿਆ ਪਿੰਡ।
ਦੇਖੋ ਪਾਣੀ ਤੇ ਸਾਡੀ ਗੱਡੀ ਦਾ ਪਾਣੀ ਦੇਖੋ, ਲੈਵਲ ਦੇਖੋ ਪਾਣੀ ਦਾ।
ਇਦਾਂ ਲੱਗਦਾ ਬੋਟ 'ਚ ਜਾ ਰਹੇ ਆਪਾਂ।
ਹੂੰ ਹੂੰ
ਇਹ ਗੱਡੀ ਬਿਲਕੁਲ ਹੀ ਦੇਖ ਕਿੱਥੋਂ ਤੱਕ ਭਰ ਗਿਆ ਪਾਣੀ,
ਆਹੋ, ਪੂਰਾ ਟਾਇਰ ਡੁੱਬ ਗਿਆ,
ਹੂੰ
ਬਿਲਕੁਲ ਟਾਇਰ ਹਾਂ
ਪੂਰਾ ਟਾਇਰ ਡੁੱਬ ਗਿਆ ਇਹ।
ਇਹ ਹੈਗਾ
ਇਹ ਅੱਜ ਤਰੀਕ ਕਿੰਨੀ ਗਈ ਜੀ? ਅੱਜ ਤਰੀਕ
ਸੱਤ
ਸੱਤ
ਸੱਤ ਤਰੀਕ ਸਤੰਬਰ ਦੀ ਜੇ।
ਸੱਤ ਸਤੰਬਰ।
ਅੱਜ ਨੀਅਰ ਅਬਾਊਟ ਪੰਦਰਾਂ ਦਿਨ ਹੋ ਚੁੱਕੇ ਆ ਪਾਣੀ।
ਸੱਤ ਸਤੰਬਰ।
ਦੇਖੋ ਪਾਣੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਲੋਕੀ ਉਧਰ ਦੇ ਕਿਵੇਂ ਖੜੇ ਆ,
ਦੇਖੋ ਜੀ, ਦੇਖੋ ਪਾਣੀ ਦਾ ਹਾਲ,
ਚਾਰੋਂ ਤਰਫ ਪਾਣੀ ਹੀ ਪਾਣੀ।
ਪਾਣੀ ਹੀ ਪਾਣੀ।
ਬਹੁਤ ਜ਼ਿਆਦਾ
ਇਹ ਭਾਜੀ,
ਬਹੁਤ ਨੁਕਸਾਨ ਹੋ ਚੁੱਕਾ ਲੋਕਾਂ ਦਾ।
ਹੈ ਵੀ ਡੇਂਜਰਸ ਹੈ ਭਰਾ ਤੁਹਾਡਾ ਜਾਣਾ ਵੀ।
ਛੋਟੀ ਗੱਡੀ ਤੇ ਆ ਹੀ ਨਹੀਂ ਸਕਦੀ।
ਛੋਟੀ ਗੱਡੀ ਇਥੋਂ, ਇਹ ਸੜਕ ਹੈ ਜੀ ਜਿਸ ਉੱਤੇ ਅਸੀਂ ਲੰਘ ਰਹੇ ਹਾਂ ਜੀ, ਇਹ ਸੜਕ ਆ, ਇਹ ਸੜਕ ਦੇ ਉੱਤੇ ਜਾ ਰਹੇ ਅਸੀਂ।
ਹਜੇ ਵੀ ਬਹੁਤ ਲੋਕਾਂ ਨੂੰ ਹੈਲਪ ਦੀ ਲੋੜ ਹੈ। ਕਈਆਂ ਦੇ ਘਰ ਡੁੱਬ ਗਏ ਹੈ, ਕਈਆਂ ਦੇ ਫਸਲਾਂ ਡੁੱਬ ਗਈਆਂ। ਮਤਲਬ ਅਸੀਂ ਸਿਰਫ ਰਾਸ਼ਨ ਪਾਣੀ, ਦਵਾਈਆਂ ਤੱਕ ਅਗਰ ਦੇਖੀਏ ਨਾ, ਉਹ ਤਾਂ ਬੇਸਿਕ ਨੀਡ ਵੀ ਨਹੀਂ ਆਪਾਂ ਪੂਰੀ ਕਰ ਪਾ ਰਹੇ ਜੋ ਉਹਨਾਂ ਦਾ ਐਕਚੁਅਲੀ ਨੁਕਸਾਨ ਹੋਇਆ।
ਦੇਖੋ ਜੀ,
ਤੁਸੀਂ ਜੇ ਹਿਸਾਬ ਲਾਓਗੇ ਨਾ ਭਾਜੀ, ਜਿਨ੍ਹਾਂ ਦਾ ਝੋਨੇ ਦਾ ਤੇ ਹੋਰ ਪਸ਼ੂਆਂ ਦਾ ਇੰਨਾ ਨੁਕਸਾਨ, ਕਈ ਲੱਖਾਂ ਦਾ ਨੁਕਸਾਨ, ਕਈ ਕਰੋੜਾਂ ਦਾ ਨੁਕਸਾਨ ਹੋ ਗਿਆ ਭਾਜੀ।
ਦੇਖੋ ਜੀ, ਦੇਖੋ ਇਹ
ਭਾਜੀ ਇੱਧਰ ਰੱਖੋ ਤੁਸੀਂ, ਇੱਧਰ।
ਮਹਾਰਾਜ ਸੁੱਖ ਰੱਖੇ, ਮਹਾਰਾਜ ਸੁੱਖ ਰੱਖੇ।
ਚਾਰੇ ਪਾਸੇ ਪਾਣੀ ਹੈ।
ਇਹ ਮੇਨ ਰੋਡ ਹੈ ਜੀ, ਸੜਕ ਹੈ ਇਹ, ਕੋਈ ਅਸੀਂ ਕਿਸੇ ਪਿੰਡ 'ਚ ਨਹੀਂ ਵੜੇ, ਮੇਨ ਸੜਕ ਦੇ ਉੱਤੇ ਜਾ ਰਹੇ ਹਾਂ।
ਦੇਖੋ ਕਿਵੇਂ ਉਹ ਦੇਖੋ ਪਾਣੀ।
ਅੱਜ ਪੰਦਰਾਂ ਦਿਨ ਹੋ ਚੁੱਕੇ ਨੀਅਰ ਅਬਾਊਟ।
ਉਹ ਛੱਡ ਯਾਰ ਅੱਬ ਤੂੰ।
ਪਿੱਪਲ ਦਾ ਨੂੰ ਪਤਾ ਕੋਈ ਨਹੀਂ, ਪਿੱਪਲ ਨੂੰ ਨੱਕੇ ਚਲੇ ਕਿ ਰਸਾ ਤੋੜ।
ਟੁੱਟ ਗਿਆ ਰੱਸਾ ਜੇ। ਤੁਹਾਨੂੰ ਆਖਿਆ ਖਿੱਚ ਲਈਏ, ਇਹ ਰੁੜ ਜਾਣੇ ਨੇ।
ਯਾਰ ਉੜ ਗਿਆ ਬਾਈ।
ਤੇ ਉਹ ਵੀ ਖਿੱਚ ਲਓ, ਇਹ ਰੁੜ ਜਾਣੇ ਨੇ।
ਹਾਂ, ਇੱਥੋਂ ਪੈਰਾਂ 'ਚ ਆ ਗਈ ਇਹ ਤਰੇੜ, ਵੇਖ ਲਓ ਕਿਤੇ।
ਇਹ ਦਰਖਤ ਸਾਰੇ ਰੁੜ ਜਾਣੇ ਜੇ ਨਾ ਪੱਟੇ ਤੇ।
ਸਾਰੇ ਜਾਣਗੇ।
ਇੱਥੇ ਫਿਰ ਗੱਟੇ ਸੁੱਟੀਏ ਲਿਆ।